ਹਾਂਜੀ, ਕੀ ਹਾਲ ਹੈ ਸਾਰਿਆਂ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਨੂੰ ਬਾਹਰੋਂ ਇੱਕ ਫਰਮਾਇਸ਼ ਆਈ ਸੀ ਭਾਈ ਦੀ, ਉਹਨਾਂ ਨੇ ਕਿਸੇ ਨੂੰ ਸਰਪ੍ਰਾਈਜ਼ ਦੇਣਾ ਹੈ ਤੇ ਉਹ ਅੱਜ ਆਪਾਂ ਸਰਪ੍ਰਾਈਜ਼ ਦੇਣ ਜਾਵਾਂਗੇ ਤੇ ਤੁਹਾਨੂੰ ਜਲਦੀ ਮਿਲਦੇ ਹਾਂ। ਪਹਿਲਾਂ ਰੈਡੀ ਹੋ ਜਾਈਏ, ਬਾਕੀ ਤੁਹਾਨੂੰ ਰਾਹ 'ਚ ਜਾਂਦੇ ਮਿਲਦੇ ਹਾਂ। ਰੈਡੀ ਆਪਾਂ ਹੋ ਗਏ ਹਾਂ ਤੇ ਤੁਹਾਨੂੰ ਜਲਦੀ ਮਿਲਦੇ ਹਾਂ, ਬਣੇ ਰਹੋ। ਮੌਸਮ ਚੈੱਕ ਕਰੋ ਕਿੰਨਾ ਵਧੀਆ ਹੋਇਆ ਅੱਜ। ਮੌਸਮ ਵੀ ਬੜਾ ਕਾਇਮ ਹੈ। ਕੰਮ ਤਾਂ ਮੀਂਹ ਵਾਲਾ ਹੋਇਆ ਲੱਗਦਾ ਮੈਨੂੰ, ਲੱਗਦਾ ਮੀਂਹ ਪਊਗਾ ਜਲਦੀ ਜਲਦੀ। ਦੇਖੋ, ਤੁਹਾਨੂੰ ਮੀਂਹ ਦੇ ਲੁਤਫ਼ ਉਠਾਉਣੇ ਦਿਖਾਉਂਦੇ ਆ। ਲਓ ਜੀ, ਫਗਵਾੜੇ ਆਪਾਂ ਪਹੁੰਚ ਚੱਲੇ ਹਾਂ ਤੇ ਤੁਹਾਨੂੰ ਮਿਲਦੇ। ਫਗਵਾੜਿਓਂ ਆਪਾਂ ਨਿਕਲ ਆਏ ਹਾਂ, ਹੁਣ ਆਪਾਂ ਆ ਗਏ ਹਾਂ ਰੋਡ ਤੇ। ਬਣੇ ਰਹੋ ਇੱਦਾਂ ਹੀ। ਪਿੱਛੇ ਤੱਕ ਤੁਸੀਂ ਬਲੌਗ ਦੇਖ ਲਿਆ, ਹੁਣ ਗਾਂਹ ਵੀ ਬਣੇ ਰਹੋ। ਬਲੌਗ ਐਨ ਪੂਰਾ ਦੇਖ ਕੇ ਜਾਇਆ ਕਰੋ ਭਰਾ ਮੇਰੇ ਸਾਰੇ ਜਾਣੇ, ਤੁਹਾਡੀ ਸਪੋਰਟ ਨਾਲ ਹੀ ਆ ਜੋ ਕੁਛ ਵੀ ਆ। ਤੇ ਫੋਲੋ ਕਰੋ, ਸ਼ੇਅਰ ਕਰੋ ਭਰਾ ਆਪਣੇ ਨੂੰ। ਤੁਸੀਂ ਬਹੁਤ ਜਾਣੇ ਬਲੌਗ ਦੇਖਦੇ ਤਾਂ ਹੈਗੇ ਆ ਔਰ ਫੋਲੋ ਨਹੀਂ ਕਰਦੇ ਭਰਾ ਆਪਣੇ ਨੂੰ। ਤੁਸੀਂ ਹੁਣ ਆਪਣੀ ਸਪੋਰਟ ਦਿਖਾਓ, ਜਿਸ ਕਰਕੇ ਫਿਰ ਮੈਂ ਹੋਰ ਬਲੌਗ ਲੈ ਕੇ ਆਵਾਂ, ਵਧੀਆ ਤੋਂ ਵਧੀਆ ਆਪਣੀ ਕੋਸ਼ਿਸ਼ ਕਰਾਂ ਵੀ ਬਲੌਗ ਮੇਰਾ ਵਧੀਆ ਹੋਵੇ। ਹੋਰ ਮੰਨਦਾ ਵੀ ਹਾਂ ਵਿੱਚ ਕਈ ਗਲਤੀਆਂ ਵੀ ਹੁੰਦੀਆਂ ਆ, ਪਰ ਮੈਂ ਕੋਸ਼ਿਸ਼ ਕਰੂੰਗਾ ਵੀ ਹਾਂ ਇਹ ਬਲੌਗ ਹੋਰ ਵਧੀਆ ਲੈ ਕੇ ਆਵਾਂ। ਪਹਿਲਾਂ ਇੱਕ ਕੰਮ ਸੀਗਾ, ਆਪਾਂ ਜਾਣਾ ਸੀਗਾ ਨਾਨਕਿਆਂ ਨੂੰ, ਪਹਿਲਾਂ ਉਹ ਵੀ ਕਰ ਆਈਏ। ਫਾਟਕ ਹੁਣੇ ਖੁੱਲ੍ਹਾ, ਸ਼ੁਕਰੀਆ। ਤੇ ਫਿਰ ਜਾਂਦੇ ਹਾਂ ਆਪਣੇ ਫਰੈਂਡ ਦੇ ਕੋਲ। ਤੇ ਆਪਾਂ ਹੁਣ ਜਲਦੀ ਕੋਈ ਨਾ ਇੱਕ ਇਹ ਵੀ ਬਲੌਗ ਲੈ ਕੇ ਆਵਾਂਗੇ ਨਾਨਕਿਆਂ ਵਾਲਾ, ਨਾਨਕਿਆਂ ਤੇ ਵੀ ਆਪਣੇ ਜਿਹੜੇ ਇੱਥੇ ਫਰੈਂਡ ਆ ਉਹਨਾਂ ਨਾਲ ਤੁਹਾਨੂੰ ਜਲਦੀ ਮਿਲਾਵਾਂਗੇ, ਮਾਮਿਆਂ ਦੇ ਮੁੰਡੇ। ਕੰਮ ਆਪਣਾ ਨਿਬੜ ਗਿਆ ਨਾਨਕਿਆਂ ਵਾਲਾ, ਹੁਣ ਆਪਾਂ ਚੱਲੇ ਹਾਂ ਆਪਣੇ ਫਰੈਂਡ ਦੀ ਸ਼ੋਪ 'ਤੇ, ਜਿੱਥੋਂ ਆਪਾਂ ਜਾਣਾ, ਜਿੱਥੋਂ ਆਪਾਂ ਨੂੰ ਮੇਨ ਕੰਮ ਆ। ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਉੱਥੋਂ। ਬਣੇ ਰਹੋ ਇੱਦਾਂ ਹੀ ਭਰਾ ਆਪਣੇ ਨਾਲ। ਲਓ ਜੀ,
ਉਹ ਯਾਰ ਡੌਗੀ ਬਿਮਾਰ ਆ। ਬਹੁਤ ਮਹਾਰਾਜ, ਸਾਂਭੋ ਜਵਾਨ ਆਪਣਾ, ਤੰਗ ਕੀਤਾ ਪਿਆ ਇਹਨੇ, ਟਿਕਣ ਨਹੀਂ ਦਿੰਦਾ।
ਮਿਲੋ
ਇੱਕ ਅੱਧਾ ਦਿਨ ਤੂੰ ਵੀ ਦੁਖੀ ਹੋ, ਅੱਗੋਂ ਤੈਨੂੰ ਪਤਾ ਸ਼ਬਦ ਰੱਖ ਕੇ।
ਨਾ, ਮੈਂ ਅੱਜ ਦੇ ਦੇਣਾ ਜਾ ਕੇ।
ਇਹਨੂੰ ਗੱਡੀ 'ਚ ਬਿਠਾ।
ਲਓ ਜੀ, ਆਪਾਂ ਚੱਕ ਲਿਆ ਹੁਣ ਆਪਣਾ ਗਿਫਟ ਛੋਟਾ ਜਿਹਾ। ਇਹ ਹੈਗੀ ਆ ਚਾਓ ਚਾਓ ਬਰੀਡ। ਲਓ ਜੀ, ਗੱਡੀ ਕਰ ਲਈ ਆਪਾਂ ਸਟਾਰਟ ਤੇ ਇਹਨੂੰ ਲੱਗ ਗਈ ਆ ਗਰਮੀ ਤੇ ਆਪਾਂ ਚਲਾਤਾ ਏਸੀ।
ਜਾਨਵਰ ਦੇਖੋ ਤੁਹਾਨੂੰ ਕਿੰਨਾ ਪਿਆਰ ਕਰਦਾ। ਹਲੇ ਕੁਛ ਕੁ ਟਾਈਮ ਹੀ ਹੋਇਆ ਤੇ ਪਿਆਰ ਦੇਖੋ ਕੁੱਤੇ ਦਾ ਕਿੰਨਾ। ਕੰਮ ਦੇਖ ਲਓ ਜਵਾਨ ਦੇ। ਮੈਂ ਮਿੰਟ ਕਾ ਸੀਟ ਤੇ ਬਿਠਾਉਣਾ ਤੇ ਉੱਠ ਕੇ ਮੇਰੀ ਆ ਕੇ ਗੋਦੀ 'ਚ ਫੇਰ ਬਹਿ ਜਾਂਦਾ। ਪਤਾ ਨਹੀਂ ਮੇਰੀ ਗੋਦੀ 'ਚ ਨੀਂਦ ਆ ਰਹੀ ਹੈ ਇਹਨੂੰ। ਹਾਰ ਕੇ ਥੱਲੇ ਬਿਠਾ ਦਿੱਤਾ ਹੁਣ। ਏਸੀ ਦੀ ਕੂਲਿੰਗ ਹੁਣ ਥੱਲੇ ਜ਼ਿਆਦਾ ਆ ਰਹੀ ਸੀ ਕਿ ਮੈਂ ਉੱਥੇ ਬਿਠਾ ਦਿੱਤਾ ਆ। ਹਾਂ, ਕੀ ਹਾਲ ਆ? ਸੌਂ ਗਏ ਹੋ? ਹੁਣ ਕਰ ਰਿਹਾ ਚੰਗੀ ਤਰ੍ਹਾਂ ਆਰਾਮ। ਹੁਣ ਨੀਂਦਾਂ ਮਾਣੀਆਂ ਜਾ ਰਹੀਆਂ ਪੂਰੀਆਂ ਫੁੱਲਮ ਫੁੱਲ। ਹੁਣ ਐਂ ਠੰਡੀ ਹਵਾ ਲੱਗ ਰਹੀ ਆ ਤੇ ਐਂ ਨਜ਼ਾਰੇ ਨਾਲ ਲੰਮਾ ਪਿਆ। ਹੁਣ ਕੋਈ ਨਹੀਂ ਵੀ ਕੋਈ ਆਵਾਜ਼ ਆ, ਕੋਈ ਕੁਛ ਆ, ਆਰਾਮ ਨਾਲ ਲੰਮਾ ਪਿਆ ਬਸ। ਹੁਣ ਤਾਂ ਨੀਂਦ ਬਸ ਘੁੱਕੀ ਚੜੀ ਹੋਵੇ ਬਸ, ਸੁੱਤਾ ਉਹਨੂੰ ਠਾਓ ਨਾ ਬਸ, ਐਨ ਮਜ਼ੇ ਨਾਲ ਸੁੱਤਾ ਪਿਆ ਹੁਣ। ਬਸ ਆਪਾਂ ਵੀ ਪਹੁੰਚਣ ਵਾਲੇ ਹੀ ਆ ਹੁਣ ਤੇ ਜਾ ਕੇ ਜਲਦੀ ਇਹਨਾਂ ਨੂੰ ਸਰਪ੍ਰਾਈਜ਼ ਦੇਈਏ। ਦੱਸਿਆ ਨਹੀਂ ਸਿੱਧਾ ਵੀ ਇਹਨਾਂ ਨੂੰ ਵੀ ਲੈ ਕੇ ਆਉਣਾ।
ਲਓ ਜੀ, ਪਿੰਡ ਆਪਾਂ ਪਹੁੰਚ ਚੱਲੇ ਆ ਤੇ ਤੁਹਾਨੂੰ ਜਲਦੀ ਮਿਲਾਂਗੇ ਇੱਕ ਹੋਰ ਬਲੌਗ ਦੇ ਨਾਲ। ਤੁਸੀਂ ਬਲੌਗ ਵਗੈਰਾ ਦੇਖਦੇ ਰਹਿੰਦੇ ਆ ਪਰ ਫੋਲੋ ਨਹੀਂ ਕਰਦੇ ਭਰਾ ਆਪਣੇ ਨੂੰ। ਜੇ ਤੁਸੀਂ ਸਪੋਰਟ ਕਰੋਗੇ ਤਾਂ ਮੈਂ ਤਾਂ ਫਿਰ ਹੌਲੀ ਹੌਲੀ ਗਾਂਹ ਹੋਰ ਬਲੌਗ ਲੈ ਕੇ ਆਉਂਗਾ। ਇਸ ਕਰਕੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਫੋਲੋ ਕਰੋ ਭਰਾ ਆਪਣੇ ਨੂੰ, ਸਬਸਕ੍ਰਾਈਬ ਕਰੋ ਸੌਰੀ। ਤੇ ਫਿਰ ਤੁਹਾਨੂੰ ਜਲਦੀ ਕਿਸੇ ਇੱਕ ਹੋਰ ਬਲੌਗ ਦੇ ਨਾਲ ਮਿਲਾਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।